ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇਸ ਵਕਤ ਮੌਜੂਦ ਨੇ ਸਾਡੇ ਨਾਲ ਵਰਿੰਦਰ ਜੀ, ਗੱਲਬਾਤ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਅੰਦੋਲਨ ਦੇ ਰੋਜ਼ਾਨਾ ਮੌਜੂਦਾ ਹਾਲਾਤਾਂ ਬਾਰੇ ਚਰਚਾ ਕਰਦੇ ਹਾਂ ਤੇ ਹੁਣ ਮੈਂ ਗੱਲ ਕਰਾਂਗੀ ਕਿ ਕਿਸਾਨ ਆਗੂ ਨਰਿੰਦਰ ਟਿਕੈਤ ਨੇ ਇਹ ਕਹਿ ਦਿੱਤਾ ਹੈ ਕਿ ਜਦੋਂ ਤੱਕ ਕੇਂਦਰ ਦੇ ਵਿੱਚੋਂ ਭਾਜਪਾ ਦੀ ਸਰਕਾਰ ਨਹੀਂ ਡਿੱਗ ਜਾਂਦੀ, ਉਦੋਂ ਤੱਕ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਆਰਤੀ ਜੀ, ਕੱਲ ਰਾਜਸਥਾਨ ਦੇ ਜੋਧਪੁਰ ਦੇ ਪਿਪਾੜ ਦੇ ਵਿੱਚ ਮਹਾਪੰਚਾਇਤ ਹੋਈ ਹੈ। ਉਹਦੇ ਵਿੱਚ ਰਕੇਸ਼ ਟਿਕੈਤ ਨੇ ਗੱਲ ਆਖੀ ਹੈ ਕਿ ਭਾਈ ਇਹ ਜਿਹੜਾ ਸੰਘਰਸ਼ ਹੈ, ਇਹ ਨਵੰਬਰ ਤੱਕ ਸਾਡਾ ਜਾਰੀ ਰਹੇਗਾ। ਉਧਰ ਹੀ ਜਿਹੜੇ ਨਰਿੰਦਰ ਟਿਕੈਤ ਕਿਸਾਨ ਆਗੂ ਨੇ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸੰਘਰਸ਼ ਜਿਹੜਾ ਜਦੋਂ ਤੱਕ ਮੋਦੀ ਸਰਕਾਰ, ਭਾਜਪਾ ਦੀ ਸਰਕਾਰ ਕੇਂਦਰ 'ਚ ਹੈ, ਇਹ ਡਿੱਗ ਨਹੀਂ ਜਾਂਦੀ, ਉਦੋਂ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ। 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੇ। ਰਕੇਸ਼ ਟਿਕੈਤ ਹੋਰਾਂ ਨੇ ਇਹ ਵੀ ਆਖਿਆ ਹੈ ਕਿ ਭਾਈ ਅਗਰ ਇਹ ਖੇਤੀ ਕਾਨੂੰਨ ਲਾਗੂ ਹੋ ਜਾਂਦੇ ਨੇ ਤੇ ਇਹ ਸਮਝ ਲਿਓ ਕਿ ਆਉਂਦੇ 20-30 ਸਾਲਾਂ ਤੱਕ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ ਨਾ, ਇਹ ਕਿਸਾਨਾਂ ਕੋਲ ਨਹੀਂ ਰਹਿਣਗੀਆਂ, ਇਹ ਵਿਕ ਜਾਣਗੀਆਂ। ਇਹ ਕਾਰਪੋਰੇਟ ਘਰਾਣੇ ਜਿਹੜੇ ਹੈ, ਇਹ ਹੜਪ ਲੈਣਗੇ ਇਹਨਾਂ ਦੀਆਂ ਜ਼ਮੀਨਾਂ। ਤੋ ਜੋ ਇਸ ਵੇਲੇ ਗੱਲਬਾਤ ਚੱਲ ਰਹੀ ਹੈ, ਉਹ ਬਿਲਕੁਲ ਕਿਸਾਨ ਜਿਹੜੇ ਨੇ ਭਾਜਪਾ ਦੇ ਪੂਰੀ ਤਰ੍ਹਾਂ ਨਾਲ ਹੱਥ ਪੈਰ ਧੋ ਕੇ ਦੁਆਲੇ ਹੋ ਗਏ ਨੇ। ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਹਰਿਆਣਾ ਵਿਧਾਨ ਸਭਾ ਦੇ ਵਿੱਚ ਬੇਭਰੋਸਗੀ ਮਤੇ ਦੇ ਵਿੱਚ ਜਿਹੜੇ 55 ਵਿਧਾਇਕ ਸੀ, ਉਹਨਾਂ ਨੇ ਸਰਕਾਰ ਨੂੰ, ਉੱਥੋਂ ਦੀ ਸੂਬੇ ਦੀ ਸਰਕਾਰ ਨੂੰ ਵੋਟ ਪਾਈ ਹੈ, ਉਹਨੂੰ ਵੇਖਦੇ ਹੋਏ ਜਿਹੜੇ ਕਿਸਾਨ ਨੇ, ਉਹਨਾਂ ਦਾ ਜਿਹੜਾ ਰੋਸ ਹੈ ਉਹ ਬਹੁਤ ਜ਼ਿਆਦਾ ਵੱਧ ਗਿਆ ਹੈ। ਤੇ ਉਸ ਵੇਲੇ ਇਸ ਜਿਹੜੇ ਕਿਸਾਨ ਨੇ, ਇਹਨਾਂ ਨੇ ਜਿਹੜੇ ਉੱਥੋਂ ਦੇ ਆਗੂ ਸੀਗੇ, ਉਹਨਾਂ ਦੇ ਪ੍ਰਤੀ ਆਪਣਾ ਗੁੱਸਾ ਪ੍ਰਗਟਾਇਆ ਤੇ ਉੱਥੇ ਪੁਤਲੇ ਵੀ ਸਾੜੇ ਨੇ, ਸਮਾਜਿਕ ਤੇ ਸਿਆਸੀ ਬਾਈਕਾਟ ਕਰਨ ਦੀ ਵੀ ਗੱਲ ਆਖੀ ਹੈ। ਤੇ ਉਹਨਾਂ ਨੇ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਸੀ ਕਿ ਸਾਡੇ ਪਿੰਡਾਂ 'ਚ ਤੁਸੀਂ ਵੜੇ ਤੇ ਤੁਸੀਂ ਆਪਣਾ ਆਪ ਸਮਝ ਲਿਓ। ਠੀਕ ਹੈ। ਸੋ ਇਸ ਵੇਲੇ ਜੋ ਹਾਲਾਤ ਨੇ ਉਹ ਬੜੇ ਕਿਸਾਨੀ ਅੰਦੋਲਨ ਨੂੰ ਲੈ ਕੇ ਦਿਨ ਪ੍ਰਤੀ ਦਿਨ ਤਿੱਖੇ ਹੋ ਰਹੇ ਨੇ। ਅੱਜ ਵੀ ਤੁਸੀਂ ਦੇਖ ਲਓ ਕਿ ਅੱਜ ਪੱਛਮੀ ਬੰਗਾਲ ਦੀ ਰਾਜਧਾਨੀ ਕਲਕੱਤੇ ਦੇ ਵਿੱਚ ਗਾਂਧੀ ਬੁੱਤ ਦੇ ਨੇੜੇ ਉੱਥੇ ਇੱਕ ਸਾਂਝੇ ਕਿਸਾਨ ਮੋਰਚੇ ਵੱਲੋਂ ਇਸ ਵੇਲੇ ਜੋ ਮਹਾਪੰਚਾਇਤ ਹੋ ਰਹੀ ਹੈ, ਰਕੇਸ਼ ਟਿਕੈਤ, ਆਪਣੇ ਬਲਬੀਰ ਸਿੰਘ ਰਾਜੇਵਾਲ, ਮੇਧਾ ਪਾਟਕਰ ਤੇ ਯੋਗਿੰਦਰ ਯਾਦਵ ਹੋਰੀ ਤੇ ਹੋਰ ਵੀ ਕਈ ਕਿਸਾਨ ਆਗੂ ਜਿਹੜੇ ਉੱਥੇ ਇਸ ਵੇਲੇ ਜੋ ਹੈ ਉਹ ਮਹਾਪੰਚਾਇਤ ਕਰ ਰਹੇ ਨੇ। ਸੋ ਦੂਜੇ ਪਾਸੇ ਦਿੱਲੀ ਦੇ ਜਿਹੜੇ ਜੰਤਰ ਮੰਤਰ ਤੇ ਸੰਸਦ ਮੈਂਬਰ ਪੰਜਾਬ ਦੇ ਜਿਹੜੇ, ਉਹ 96 ਦਿਨ ਹੋ ਗਏ ਨੇ ਉਹ ਧਰਨੇ ਤੇ ਬੈਠੇ ਨੇ ਇਹਨਾਂ ਕਿਸਾਨੀ ਜਿਹੜੇ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ, ਜਿਹਦੇ 'ਚ ਰਣਵੀਰ ਸਿੰਘ ਬਿੱਟੂ ਆਪਣੇ ਲੁਧਿਆਣੇ ਦੇ ਜਿਹੜੇ ਐਮਪੀ ਨੇ, ਹੈ ਨਾ, ਜਸਬੀਰ ਸਿੰਘ, ਗੁਰਜੀਤ ਔਜਲਾ ਤੇ ਹੋਰ ਵੀ ਕਈ ਕਾਂਗਰਸੀ ਆਗੂ ਜਿਹੜੇ ਨੇ ਉਹ ਉੱਥੇ ਨੇ। ਉਹ ਮਤਲਬ ਕਈ ਵਾਰ ਉੱਠ ਜਾਂਦੇ ਨੇ, ਚਲੇ ਜਾਂਦੇ ਨੇ, ਆ ਜਾਂਦੇ ਨੇ ਤੇ ਉਹ ਮਤਲਬ ਧਰਨੇ ਦੇ ਵਿੱਚ ਉੱਥੇ ਪੂਰੀ ਉਹ ਕਰ ਰਹੇ ਨੇ, ਧਰਨਾ ਦੇ ਰਹੇ ਨੇ। ਸੋ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਇਹ ਜਿਹੜਾ ਕਿਸਾਨੀ ਅੰਦੋਲਨ ਹੈ, ਇਹ ਦਿਨ ਪ੍ਰਤੀ ਦਿਨ ਜਿਸ ਤਰੀਕੇ ਨਾਲ ਤਿੱਖਾ ਹੁੰਦਾ ਜਾ ਰਿਹਾ। ਹੁਣ ਕਿਸਾਨਾਂ ਨੇ 15 ਮਾਰਚ ਦਾ ਦਿਹਾੜਾ ਜਿਹੜਾ ਉਹ ਸਰਕਾਰੀ ਤੇ ਜਿਹੜੀ ਕਾਰਪੋਰੇਟ ਸੈਕਟਰ ਹੈ ਇਹਦੇ ਵਿਰੋਧ ਦੇ ਵਿੱਚ ਇੱਕ ਵਿਰੋਧੀ ਦਿਹਾੜਾ ਮਨਾਉਣ ਦੀ ਗੱਲ ਆਖੀ ਹੈ। ਤੇ ਜਿਹੜੇ 23 ਮਾਰਚ ਨੂੰ ਜਿਹੜਾ ਸ਼ਹੀਦਾਂ ਦਾ, ਰਾਜਗੁਰੂ ਸੁਖਦੇਵ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਸੀ, ਉਸ ਦਿਨ ਕਿਸਾਨਾਂ ਨੇ ਉੱਥੇ ਇੱਕ ਸ਼ਹੀਦੀ ਦਿਹਾੜਾ ਮਨਾਉਣਾ ਹੈ। ਤੇ ਉੱਥੇ ਵੀ ਜੋ ਸੁਣਨ ਚ ਆਇਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਛੋਟੇ ਭਰਾ ਦੇ ਪੋਤੇ ਨੇ, ਅਭੈ ਸੰਧੂ ਨੇ ਉੱਥੇ ਧਰਨੇ ਤੇ ਬੈਠਣਾ ਹੈ। ਤੇ ਉਹ ਉਦੋਂ ਹੀ ਪਤਾ ਲੱਗੂਗਾ, ਕਿਉਂਕਿ ਸੁਣਨ 'ਚ ਤੇ ਇਹ ਵੀ ਆਇਆ ਕਿ ਉਹਨਾਂ ਨੇ ਕੁਝ ਕਿਸਾਨਾਂ ਦੇ ਨਾਲ ਮਰਨ ਵਰਤ ਤੇ ਅਣਮਿੱਥੇ ਸਮੇਂ ਦੇ ਲਈ ਉੱਥੇ ਬਹਿਣਾ ਹੈਗਾ, ਮਰਨ ਵਰਤਨ ਤੇ ਬੈਠਣਾ ਹੈਗਾ। ਤੇ ਬਾਕੀ ਉਸੇ ਦਿਨ ਪਿਕਚਰ ਕਲੀਅਰ ਹੋਊਗੀ ਕਿ ਉਹ ਕੀ ਉਸ ਵੇਲੇ ਦਾ ਕੀ ਉਹਨਾਂ ਦਾ ਮਤਲਬ ਡਿਸੀਜਨ ਜਾਂ ਫੈਸਲਾ ਲੈਣਾ ਹੈ। ਸੋ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਮਤਲਬ ਹਾਲਾਤ ਚੱਲ ਰਹੇ ਨੇ, ਉਹ ਦੇਸ਼ ਦੇ ਵਿੱਚ ਜਿਹੜੀ ਜਮਹੂਰੀਅਤ ਹੈ ਉਹਦਾ ਬੁਰੀ ਤਰੀਕੇ ਦੇ ਨਾਲ ਮਤਲਬ ਕਿ ਸਮਝ ਲਓ ਕਿ ਘਾਣ ਹੋਇਆ ਹੈ। ਦੇਖੋ, ਗੱਲ ਇਹ ਹੈ ਕਿ ਇੱਕ ਜਿਹੜੀ ਰਿਪੋਰਟ ਆਈ ਸੀ, ਫਰੀਡਮ ਹਾਊਸ ਦੀ ਰਿਪੋਰਟ, ਅਮਰੀਕਾ ਦੀ ਇੱਕ ਐਨਜੀਓ ਹੈਗੀ ਹੈ, ਉਸ ਨੇ ਰਿਪੋਰਟ ਪੇਸ਼ ਕੀਤੀ ਸੀ ਕਿ ਜਿਹੜੀ ਇੰਡੀਆ ਹੈ, ਜਿਹੜੀ ਇੰਡੀਆ ਦੀ ਜਿਹੜੀ ਆਜ਼ਾਦੀ ਹੈ, ਇਹ ਪਾਰਸ਼ਲੀ ਜਿਹੜੀ ਹੈ ਉਹ ਫ੍ਰੀ ਕੰਟਰੀ ਹੈ। ਪਾਰਸ਼ਲੀ ਫ੍ਰੀ ਕੰਟਰੀ ਮਤਲਬ ਫੁੱਲ ਡੈਮੋਕ੍ਰੇਸੀ ਨਹੀਂ ਹੈ, ਪੂਰੀ ਤਰ੍ਹਾਂ ਜਮਹੂਰੀਅਤ ਨਹੀਂ ਹੈਗੀ ਇੱਥੇ। ਉਹਨਾਂ ਨੇ ਮਤਲਬ ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ 1947 ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ, ਉਹਨੂੰ ਕਹਿੰਦੇ ਸੋਵਰੇਨਿਟੀ। ਸੋਵਰੇਨਿਟੀ ਮਤਲਬ ਕਿ ਇਹ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ, ਪਰ ਭਾਰਤ ਦੇ ਲੋਕ ਹੀ, ਸੋਵਰੇਨਿਟੀ ਦਾ ਮਤਲਬ ਕਿ ਭਾਰਤ ਦੇ ਲੋਕ ਹੀ ਇੱਥੇ ਜਿਹੜੇ ਆ ਉਹ ਰਾਜ ਕਰਨਗੇ।
ਕਰਨਗੇ, ਬਿਲਕੁਲ।
ਫਰੀਡਮ ਕਿੰਨੇ ਲੋਕਾਂ ਨੂੰ ਮਿਲੀ ਹੈ? ਫਰੀਡਮ ਭਾਰਤ ਦੇ ਲੋਕਾਂ ਨੂੰ ਮਿਲੀ ਹੈ? ਫਰੀਡਮ ਔਰ ਸੋਵਰੇਨਿਟੀ ਦੇ ਵਿੱਚ ਫਰਕ ਹੈ। ਸੋਵਰੇਨਿਟੀ ਜਿਹੜੀ ਹੈ ਉੱਥੇ ਮਿਲੀ ਹੈ ਸਾਡੇ ਦੇਸ਼ ਨੂੰ 1947 ਦੇ ਵਿੱਚ, ਪਰ ਫਰੀਡਮ ਦਾ ਮਤਲਬ ਇਹ ਹੁੰਦਾ ਹੈ ਕਿ ਜੋ ਸਾਡਾ ਸੰਵਿਧਾਨ ਹੈ, ਉਸ ਸੰਵਿਧਾਨ ਦੇ ਵਿੱਚ ਜੋ ਜ਼ਿਕਰ ਕੀਤਾ ਹੋਇਆ ਹੈ ਬਰਾਬਰਤਾ ਦਾ, ਆਜ਼ਾਦੀ ਦਾ, ਉਹ ਸਮੇਂ-ਸਮੇਂ ਦੇ ਉੱਤੇ ਉਸ ਨੂੰ ਜਾਂਚਣਾ ਪੈਂਦਾ ਹੈ, ਪਰਖਣਾ ਪੈਂਦਾ ਹੈ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਆਜ਼ਾਦੀ ਹੈ। ਤੇ ਉੱਥੇ ਜਿਹੜੀ ਇਹ ਫਰੀਡਮ ਹਾਊਸ ਨੇ ਰਿਪੋਰਟ ਪੇਸ਼ ਕੀਤੀ ਹੈ, ਉਹ ਬੜੀ ਹੈਰਾਨੀ ਵਾਲੀ ਰਿਪੋਰਟ ਪੇਸ਼ ਕੀਤੀ ਹੈ ਕਿ ਭਾਈ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹ ਜਮਹੂਰੀਅਤ ਪੂਰੀ ਤਰੀਕੇ ਨਾਲ ਜਮਹੂਰੀ ਮੁਲਕ ਦੇ ਵਿੱਚ ਨਹੀਂ ਰਹਿ ਰਹੇ। ਤੋ ਜੋ ਜਿਸ ਤਰੀਕੇ ਨਾਲ ਤੁਸੀਂ ਦੇਖ ਲਓ ਕਿ ਅੱਜ ਇਨਇਕੁਐਲਿਟੀ ਸਾਡੇ ਮੁਲਕ ਦੇ ਵਿੱਚ ਕਿੰਨੀ ਹੈ। ਹਰ ਬੰਦਾ, ਚਾਹੇ ਉਹ ਜਾਤ ਦੇ ਆਧਾਰ ਤੇ ਹੈ, ਕੌਮ ਦੇ ਆਧਾਰ ਤੇ ਹੈ ਜਾਂ ਅਮੀਰੀ ਗਰੀਬੀ ਦੇ ਆਧਾਰ ਤੇ ਹੈ, ਉਹ ਜਿਹੜਾ ਇੱਕ ਬਰਾਬਰਤਾ ਨਹੀਂ ਹੈਗੀ। ਪੈਸੇ ਵੱਲੋਂ ਵੀ ਦੇਖ ਲਓ, ਕਿਤੇ ਵੀ ਬਰਾਬਰਤਾ ਨਹੀਂ ਹੈਗੀ। ਬਹੁਤ ਸਾਰੇ ਲੋਕ ਜਿਹੜੇ ਕਿ ਮੈਂ ਸਮਝਣਾ ਕਿ ਉਹ ਇੱਕ ਅੱਖ ਤੇ ਪੱਟੀ ਬੰਨ੍ਹ ਕੇ ਬੈਠੇ ਨੇ ਵੀ ਉਹ ਦਿਮਾਗ ਖੋਹ ਕੇ, ਜਾਂ ਉਹ ਚੀਜ਼ ਨੂੰ ਜਾਣਨਾ ਨਹੀਂ ਚਾਹੁੰਦੇ। ਉਹ ਕਹਿੰਦੇ ਨਹੀਂ, ਇਹ ਤੇ ਜੀ ਭਾਰਤ ਦੀ ਪਛਾਣ ਜਿਹੜੀ ਹੈ ਖਰਾਬ ਕਰਨ ਵਾਸਤੇ ਐਦਾਂ ਦੀਆਂ ਰਿਪੋਰਟਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਪਰ ਤੁਸੀਂ ਆਪ ਦੇਖੋ, ਤੁਸੀਂ ਵਿਚਰਦੇ ਹੋ, ਅਸੀਂ ਲੋਕ ਵਿਚਰਦੇ ਹਾਂ, ਕਿ ਗਰੀਬ ਆਦਮੀ ਆਪਣੇ ਆਪ ਨੂੰ ਇੱਥੇ ਆਜ਼ਾਦ ਮਹਿਸੂਸ ਕਰਦਾ ਹੈ? ਚਾਹੇ ਛੋਟਾ ਜਿਹਾ ਥਾਣੇ ਦਾ ਕੰਮ ਵੀ ਹੋਵੇ ਤੇ ਉਹਨਾਂ ਨੂੰ ਚੌਧਰੀ ਲੱਭਣਾ ਪੈਂਦਾ, ਕੋਈ ਮਹੱਲੇ ਦਾ ਪ੍ਰਧਾਨ ਲੱਭਣਾ ਪੈਂਦਾ, ਸਾਡੇ ਨਾਲ ਚੱਲੋ, ਕਿਤੇ ਥਾਣੇ ਵਾਲੇ ਸਾਡੇ ਮਗਰ ਹੀ ਨਾ ਪੈ ਜਾਣ, ਪੁਲਿਸ ਵਾਲੇ ਸਾਨੂੰ ਕਿਤੇ ਮਤਲਬ ਹੋਰ ਹੀ ਕਿਤੇ ਕੰਮ ਦਾ ਹੋਰ ਨਾ ਹੋਰ ਹੋ ਜੇ। ਤੁਸੀਂ ਕੋਈ ਵੀ ਮਹਿਕਮਾ ਦੇਖ ਲਓ, ਅੱਜ ਕਿਤੇ ਮਹਿਕਮੇ ਦੇ ਵਿੱਚੋਂ ਕੰਮ ਕਰਾਉਣਾ ਪਵੇ ਤੇ ਇੱਕ ਮੀਡੀਏਟਰ ਦੀ ਜ਼ਰੂਰਤ ਹੁੰਦੀ ਹੈ। ਉੱਥੇ ਜਾ ਕੇ ਅਫਸਰ ਕਿਸ ਤਰੀਕੇ, ਚਾਹੇ ਨਗਰ ਨਿਗਮ ਦਾ ਕੰਮ ਹੈ, ਕੋਈ ਵੀ ਮਹਿਕਮਾ, ਉੱਥੇ ਆਮ ਬੰਦੇ ਦੀ, ਸ਼ਰੀਫ ਆਦਮੀ ਦੀ, ਗਰੀਬ ਆਦਮੀ ਦੀ ਸੁਣੀ ਨਹੀਂ ਜਾਂਦੀ। ਕਿਸ ਤਰ੍ਹਾਂ ਦੀ ਆਜ਼ਾਦੀ ਹੈ ਇਹ? ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ। ਸੋ ਇੱਥੇ ਫਰੀਡਮ ਜਿਹੜੀ ਹੈ, ਉਹ ਫਰੀਡਮ ਨਹੀਂ ਹੈ। ਉਹ ਜਿਹੜੀ ਲਿਸਟ ਹੈ ਨਾ, ਮੈਂ ਇਸ ਰਿਪੋਰਟ ਦੇ ਨਾਲ ਪੂਰੀ ਤਰੀਕੇ ਦੇ ਨਾਲ ਜੋ ਸਹਿਮਤ ਹੈ। ਤਾਂ ਇਹਦੇ ਨਾਲ ਹੀ ਇਸ ਜਿਹੜੀ ਰਿਪੋਰਟ ਹੈ, ਇਹਦੇ ਵਿੱਚ ਇੰਡੀਪੈਂਡੈਂਸ ਜੁਡੀਸ਼ਰੀ ਦੀ ਵੀ ਗੱਲ ਆਖੀ ਗਈ ਸੀ, ਉਹਦੇ 'ਚ ਵੀ ਚਾਰਾਂ 'ਚ ਦੋ ਨੰਬਰ ਮਿਲੇ ਆ। ਤੇ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਬੜੀਆਂ ਹੈਰਾਨ ਕਰਨ ਵਾਲੀਆਂ ਨੇ। ਜਿਹੜੇ ਸਿਆਸੀ ਲੋਕ ਨੇ, ਉਹ ਨਿਤ ਉਹਨਾਂ ਨੂੰ ਸਿਰਫ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਿਆਸਤ ਤੋਂ ਇਲਾਵਾ ਕੋਈ ਹੋਰ ਚੀਜ਼ ਜਿਹੜੀ ਆ ਉੱਥੇ ਸਮਝ ਨਹੀਂ ਆਉਂਦੀ। ਠੀਕ ਹੈ, ਤਾਂ ਇਹ ਚੀਜ਼ ਜਿਹੜੇ ਹਾਲਾਤ ਇਹ ਬਣੇ ਹੋਏ ਨੇ।
ਅਵਿੰਦਰ ਜੀ, ਇੱਕ ਸਵਾਲ ਉੱਠ ਰਿਹਾ ਸੀਗਾ ਕਿ ਜਿਸ ਤਰ੍ਹਾਂ ਨਰਿੰਦਰ ਟਿਕੈਤ ਜੀ ਨੇ ਕਿਹਾ ਵਾ ਕਿ ਜਦੋਂ ਤੱਕ ਕੇਂਦਰ ਦੇ ਵਿੱਚੋਂ ਭਾਜਪਾ ਦੀ ਸਰਕਾਰ ਨਹੀਂ ਡਿੱਗ ਜਾਂਦੀ, ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ। ਤਾਂ ਇੱਥੇ ਇਹ ਸਵਾਲ ਪੈਦਾ ਹੋ ਰਿਹਾ ਕਿ ਇਹ ਅੰਦੋਲਨ ਹੋ ਰਿਹਾ ਸੀ, ਇਹ ਜਿਹੜਾ ਸੰਘਰਸ਼ ਹੋ ਰਿਹਾ, ਇਹ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਹਜੇ ਤੱਕ ਹੋ ਰਿਹਾ ਸੀਗਾ, ਤੇ ਹੁਣ ਉਹਨਾਂ ਨੇ ਕਹਿਤਾ ਕਿ ਜਦ ਤੱਕ ਭਾਜਪਾ ਦੀ ਸਰਕਾਰ ਨਹੀਂ ਡਿੱਗ ਜਾਂਦੀ ਕੇਂਦਰ ਦੇ ਵਿੱਚੋਂ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਤੇ ਕਿਸ ਲਈ ਸੰਘਰਸ਼ ਹੋ ਰਿਹਾ? ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣਾ ਹੈ ਜਾਂ ਕੇਂਦਰ ਦੇ ਵਿੱਚੋਂ ਭਾਜਪਾ ਦੀ ਸਰਕਾਰ ਡਿਗਾਉਣ ਦੇ ਲਈ?
ਦੇਖੋ, ਭਾਜਪਾ ਦੀ ਸਰਕਾਰ ਕਾਹਦੇ ਲਈ ਡਿੱਗਣਾ ਚਾਹੁੰਦੇ ਨੇ ਕਿਸਾਨ? ਕਿਉਂ ਡਿੱਗਣਾ ਚਾਹੁੰਦੇ ਨੇ? ਮੁੱਦਾ ਤੇ ਖੇਤੀ ਕਾਨੂੰਨਾਂ ਦਾ ਹੀ ਹੈ ਨਾ। ਮੁੱਦਾ ਖੇਤੀ ਕਾਨੂੰਨਾਂ ਦਾ ਹੈ। ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਫਰੀਡਮ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਫਰੀਡਮ ਹਾਊਸ ਦੀ ਜਿਹੜੀ ਲਿਸਟ ਆਈ ਹੈ, ਪਿਛਲੇ ਕੁਝ ਸਾਲਾਂ ਤੋਂ ਜਿਹੜਾ ਸਾਡੀ ਜਮਹੂਰੀਅਤ ਦਾ ਮਿਆਰ ਹੈ, ਉਹ ਅੰਤਰਰਾਸ਼ਟਰੀ ਪੱਧਰ ਤੇ ਡਿੱਗਿਆ ਹੈ। ਉਹ ਕਿਹਨਾਂ ਕਾਰਨਾਂ ਕਰਕੇ ਡਿੱਗਿਆ ਹੈ? ਕਿਉਂਕਿ ਇਸ ਵੇਲੇ ਜੋ ਦੇਸ਼ ਦੇ ਵਿੱਚ ਜਮਹੂਰੀਅਤ ਆ, ਉਹਨੂੰ ਸੰਨ੍ਹ ਲਾਈ ਹੈ, ਕਿਹਨੇ ਲਾਈ ਹੈ? ਕੇਂਦਰ ਸਰਕਾਰ।
ਕੇਂਦਰ ਸਰਕਾਰ।
ਜੋ ਰਿਪੋਰਟਾਂ ਕਹਿ ਰਹੀਆਂ, ਅਸੀਂ ਨਹੀਂ ਕਹਿ ਰਹੇ, ਜੋ ਰਿਪੋਰਟਾਂ ਕਹਿ ਰਹੀਆਂ ਨੇ। ਸੋ ਗੋਦੀ ਮੀਡੀਆ ਤੇ ਇਸ ਚੀਜ਼ਾਂ ਨੂੰ ਦਿਖਾਊਗਾ ਨਹੀਂ, ਉਹ ਤੇ ਕਹੂਗਾ ਸਾਡੇ ਦੇਸ਼ ਨੇ ਤਰੱਕੀ ਕਰ ਲਈ ਹੈ ਜੀ, ਸਾਡਾ ਦੇਸ਼ ਜਿਹੜਾ ਆਰਥਿਕ ਤੌਰ ਤੇ ਦੇਖੋ ਕਿੰਨੇ ਪਹੁੰਚ ਗਿਆ ਜੀ, ਅਸੀਂ ਰਾਕਟ ਲਾ ਲਿਆ ਜੀ।
ਉੱਪਰ ਮੰਗਲ ਗ੍ਰਹਿ ਤੇ ਅਸੀਂ ਰਾਕਟ ਭੇਜ ਰਹੇ ਹਾਂ ਜੀ, ਸਪੇਸ ਦੇ ਵਿੱਚ ਭੇਜ, ਪੁਲਾੜ ਦੇ ਵਿੱਚ ਭੇਜ ਰਹੇ ਹਾਂ ਜੀ। ਗੱਲ ਇਹ ਹੈ ਕਿ ਜਦੋਂ ਹਿੰਦੁਸਤਾਨ ਦੇ ਵਿੱਚ ਮੈਜੋਰਟੀ ਲੋਕ ਜਿਹੜੇ ਨੇ ਉਹ ਗਰੀਬੀ ਵੱਲ ਧੱਕੇ ਜਾ ਰਹੇ ਨੇ, ਢਿੱਡ 'ਚ ਪਾਉਣ ਨੂੰ ਰੋਟੀ ਨਹੀਂ ਹੈ, ਉੱਥੇ ਤੁਹਾਡਾ ਰਾਕਟ ਜਿਹੜਾ ਹੈ ਉਹ ਸਪੇਸ ਦੇ ਵਿੱਚ, ਪੁਲਾੜ ਦੇ ਵਿੱਚ ਜਾ ਕੇ ਉਹਦਾ ਆਮ ਗਰੀਬ ਲੋਕਾਂ ਨੂੰ ਕੀ ਫਾਇਦਾ ਹੈ?
ਜੀ।
ਤੁਸੀਂ ਇੱਕ ਪਾਸੇ ਤੇ ਤਰੱਕੀ ਦੀਆਂ ਗੱਲਾਂ ਕਰ ਰਹੇ ਹੋ ਸਾਇੰਸ ਦੇ ਖੇਤਰ ਦੇ ਵਿੱਚ, ਦੂਜੇ ਪਾਸੇ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਹੈ। ਦੇਸ਼ ਕਿਹਦੇ ਨਾਲ ਬਣਦਾ? ਮੁਲਕ ਕਿਹਦੇ ਨਾਲ ਬਣਦਾ? ਮੁਲਕ ਬਣਦਾ ਉੱਥੋਂ ਦੇ ਲੋਕਾਂ ਦੇ ਨਾਲ, ਆਵਾਮ ਦੇ ਨਾਲ।
ਜੀ।
ਮੈਂ ਉਹੀ ਗੱਲ ਕਰਦਾ, by the people, of the people, for the people.
ਜੀ।
ਤੇ ਇਹੀ ਤੇ ਜਮਹੂਰੀਅਤ ਦੀ ਜਿਹੜੀ ਪਰਿਭਾਸ਼ਾ ਹੈ ਨਾ, ਤੇ ਜੇ ਲੋਕ ਜਿਨ੍ਹਾਂ ਵਾਸਤੇ ਮੁਲਕ ਚੱਲ ਰਿਹਾ, ਜੇ ਉਹ ਲੋਕ ਹੀ ਖੁਸ਼ ਨਹੀਂ, ਮੈਜੋਰਟੀ ਖੁਸ਼ ਨਹੀਂ ਹੈ, ਤਾਂ ਤੁਹਾਡੀ ਤਰੱਕੀ ਕੀ ਕਹਿੰਦੀ ਹੈ? ਉਹਦਾ ਕੀ ਫਾਇਦਾ ਹੈਗਾ?
ਜੀ।
ਜਿਹੜੇ ਆਮ ਤੁਸੀਂ ਹੁਣ ਹੰਗਰ ਇੰਡੈਕਸ ਆਇਆ, ਗਲੋਬਲ ਹੰਗਰ ਇੰਡੈਕਸ ਆਇਆ, ਉਹਦੇ 'ਚ ਤੁਸੀਂ ਦੇਖ ਲਓ ਕਿ ਸਭ ਤੋਂ ਸਾਡੇ ਭੁੱਖਮਰੀ ਦੇ ਹਾਲਾਤ ਸਾਡੇ ਮੁਲਕ ਦੇ ਵਿੱਚ ਕੀ ਨੇ।
ਜੀ।
ਉਹਦੇ ਬਾਰੇ ਚਰਚਾ ਨਹੀਂ ਕਰਨੀ ਸਾਡੇ ਗੋਦੀ ਮੀਡੀਆ ਨੇ।
ਜੀ।
ਜੋ ਹਾਲਾਤ ਨੇ ਬਹੁਤ ਮਾੜੇ ਹੋਏ ਹੋਏ ਨੇ ਇਸ ਵੇਲੇ ਹਾਲਾਤ, ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਵੀ ਰਿਪੋਰਟਾਂ ਉਹ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਨੈਗੇਟਿਵ ਹੈ, ਮਾੜੇ ਦੌਰ 'ਚੋਂ ਚੱਲ ਰਹੀਆਂ ਨੇ। ਸਾਡੇ ਸਿਆਸਤਦਾਨਾਂ ਨੂੰ ਆਪਣੀ ਪਾਰਟੀ ਜਾਂ ਹੋਰ ਚੀਜ਼ਾਂ ਦਾ ਜਿਹੜਾ ਤੁਸੀਂ ਦੇਖ ਲਓ ਕਿ ਲਾਲਚ ਹੁੰਦਾ ਹੈ ਕਿ ਅਸੀਂ ਹੁਣ ਇੱਕ ਜਿਹੜੀ ਇੱਕ ਹੋਰ ਰਿਪੋਰਟ ਆਈ ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਇੱਕ ਆਈ ADR ਦੀ, ਉਹਦੇ 'ਚ ਵੀ ਦੱਸਿਆ ਕਿ ਸਭ ਤੋਂ ਜ਼ਿਆਦਾ ਜਿਹੜੇ ਲੋਕ, ਹੈਰਾਨੀ ਕਰਨ ਵਾਲੀ ਕਿ ਸਭ ਤੋਂ ਜ਼ਿਆਦਾ ਜਿਹੜੇ ਵਿਧਾਇਕ ਨੇ ਜਾਂ ਮਤਲਬ ਕਿ ਸਿਆਸਤਦਾਨ ਨੇ, ਉਹ ਆਪਣੀ ਪਾਰਟੀ ਛੱਡ ਕੇ ਸਭ ਤੋਂ ਜ਼ਿਆਦਾ BJP ਦੇ ਵਿੱਚ ਆਏ ਨੇ।
ਜੀ।
ਮੈਨੂੰ ਜੋ ਲੱਗਦਾ ਕਿਉਂ ਆਏ ਨੇ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ ਉਹਦੇ ਨਾਲ ਰਲਿਆ ਜਾਵੇ।
ਜੀ।
ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਪਾਰਟੀ ਬਹੁਤ ਵਧੀਆ ਹੁੰਦੀ ਹੈ, ਮਤਲਬ ਇਹ ਹੈ ਕਿ ਪ੍ਰਭਾਵਸ਼ਾਲੀ ਪਾਰਟੀ ਅਧੀਨ ਜਿਹੜੇ ਹੈ ਉਹ ਲੋਕ ਜਾਣਾ ਚਾਹੁੰਦੇ ਨੇ ਵਿਧਾਇਕ, ਕਿਉਂਕਿ ਇਹਨਾਂ ਨੂੰ ਸਿਰਫ ਸਿਆਸਤ ਨਾਲ ਹੀ ਹੁੰਦਾ ਆਪਣੇ ਨਾਲ ਮਤਲਬ।
ਜੀ।
ਸੋ ਦੇਖੋ, ਗੱਲ ਇਹ ਹੈ ਕਿ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਨੇ ਦੇਸ਼ ਦੇ, ਤੇ ਉਹ ਤੋਂ ਇਹ ਨਹੀਂ ਲੱਗਦਾ ਹੈਗਾ ਕਿ ਰਿਪੋਰਟ ਜਿਹੜੀ ਹੈ ਝੂਠੀ ਹੈ ਜੋ ਫਰੀਡਮ ਹਾਊਸ ਨੇ ਦੱਸੀ ਹੈ। ਬੜੀ ਮੰਦਭਾਗੀ ਗੱਲ ਹੈ। ਹੁਣ ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਲਓ ਸਿਆਸਤ ਕਿਸ ਤਰੀਕੇ ਨਾਲ, 2022 ਦੀਆਂ ਚੋਣਾਂ ਨੇ।
ਜੀ।
ਠੀਕ ਹੈ, ਹੁਣ ਇੱਕ ਪਾਸੇ ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਪ੍ਰਤਾਪ ਸਿੰਘ ਬਾਜਵਾ ਹੋਰੀਂ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਆਹਾ ਹਾ ਕਿਆ ਸ਼ਲਾਘਾਯੋਗ ਜਿਹੜੀ ਹੈ ਬਜਟ ਪੇਸ਼ ਕੀਤਾ, ਬੱਲੇ ਬੱਲੇ ਬੱਲੇ।
ਹਾਂਜੀ, ਜੀ, ਜੀ। ਜੀ।
ਆਹ ਦੇਖੋ ਜੀ, ਸਾਡੇ ਬੁਢਾਪਾ ਪੈਨਸ਼ਨ ਹੈ ਜਿਹੜੀ ਉਹ 750 ਤੋਂ 1500 ਕਰਤੀ ਹੈ। ਹੁਣ ਤੁਸੀਂ ਮੁਕਾਬਲਾ ਕਰੋ ਹਰਿਆਣਾ ਦੇ ਵਿੱਚ ਜੋ ਬੁਢਾਪਾ ਪੈਨਸ਼ਨ ਉਹ 2500 ਰੁਪਇਆ ਕਰਤੀ ਹੈ।
ਜੀ, ਬਿਲਕੁਲ।
ਠੀਕ ਹੈ, ਮੈਂ ਕਿਸੇ ਸਿਆਸੀ ਪਾਰਟੀ ਦੇ ਹੱਕ 'ਚ ਤੇ ਹੈ ਹੀ ਨਹੀਂ।
ਜੀ।
ਠੀਕ ਹੈ, ਮੈਂ ਵਿਰੋਧ 'ਚ ਵੀ ਹੈ ਨਹੀਂ, ਮੈਂ ਤੇ ਗੱਲ ਕਰਦਾ ਨਿਰਪੱਖ ਹੋ ਕੇ, ਤੇ ਜਿਹੜੀ ਗੱਲ ਹੈ ਉਹ ਜੋ ਹੋਣੀ ਚਾਹੀਦੀ ਹੈ।
ਜੀ।
ਠੀਕ ਹੈ, ਇਹ ਸਿਆਸੀ ਪਾਰਟੀਆਂ ਨੇ ਜਿਹੜੀਆਂ ਕੋਈ ਵੀ ਹੈਗੀ ਹੈ, ਇਹਨਾਂ ਨੂੰ ਆਪਣੀ ਸਿਆਸਤ ਤੋਂ ਇਲਾਵਾ ਕੋਈ ਵੀ ਜਿਹੜੀ ਚੀਜ਼ ਹੈ ਉਹ ਨਜ਼ਰ ਨਹੀਂ ਆਉਂਦੀ ਹੈਗੀ।
ਬਹੁਤ ਹੀ ਵਧੀਆ ਜੀ, ਵਰਿੰਦਰ ਜੀ, ਤੁਸੀਂ ਬੜੇ ਅੱਛੇ ਤਰੀਕੇ ਨਾਲ ਮੇਰੇ ਸਵਾਲ ਦਾ ਜੋ ਵਿਸਤਾਰ ਦੇ ਨਾਲ ਜਵਾਬ ਦਿੱਤਾ ਹੈ। ਅਗਲਾ ਮੈਂ ਪੁੱਛਣਾ ਚਾਹਾਂਗੀ ਤੁਹਾਡੇ ਤੋਂ ਕਿ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਦਿੱਲੀ ਦੇ ਬਾਰਡਰਾਂ ਤੇ ਕਿਸਾਨਾਂ ਦੇ ਵੱਲੋਂ ਜਿਹੜੇ ਪੱਕੇ ਮਕਾਨ ਬਣਾਏ ਜਾ ਰਹੇ, ਉਹਨਾਂ ਖਿਲਾਫ FIR ਕੀਤੀ ਜਾ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਭਲਕੇ ਵੀ, ਬੀਤੇ ਦਿਨੇ ਵੀ ਜੀ, ਸਮਝ ਲਓ ਕਿ ਪਰਸੋਂ ਦੀ ਵੀ ਗੱਲ ਹੈਗੀ ਕਿ ਜਦੋਂ ਉੱਥੇ ਪੱਕੇ ਮਕਾਨ, ਤੁਹਾਨੂੰ ਪਤਾ ਹੀ ਹੈ ਕਿ ਦਿੱਲੀ ਦੇ ਵਿੱਚ ਕਿਸਾਨਾਂ ਨੇ ਕਹਿ ਦਿੱਤਾ ਕਿ ਵੀ ਜਿੰਨੀ ਦੇਰ ਤੱਕ ਕਿਸਾਨੀ ਅੰਦੋਲਨ ਜਿਹੜਾ ਹੈਗਾ ਉਹ ਖੇਤੀ ਕਾਨੂੰਨ ਜਿਹੜੇ ਉਹ ਰੱਦ ਨਹੀਂ ਹੁੰਦੇ, ਅਸੀਂ ਸੰਘਰਸ਼ ਜਿਹੜਾ ਜਾਰੀ ਰੱਖਣਾ ਹੈ। ਉਹਦੇ ਵਿੱਚ ਉਹਨਾਂ ਨੇ ਪੱਕੇ ਉੱਥੇ ਆਪਣੇ ਰੈਣ ਬਸੇਰੇ ਬਣਾਉਣੇ ਸ਼ੁਰੂ ਕਰਤੇ ਸੀ ਤੇ ਹੁਣ ਮਜ਼ਦੂਰ ਵੀ ਉੱਥੇ, ਮਜ਼ਦੂਰ ਵਰਗ ਵੀ ਉੱਥੇ ਆ, ਰਾਜ ਮਿਸਤਰੀ ਉਹ ਨਾ ਉੱਥੇ ਹੀ ਸੰਘਰਸ਼, ਕਿਸਾਨ ਮਜ਼ਦੂਰ ਜਿਹੜੀ ਯੂਨੀਅਨ ਉੱਥੇ ਲੱਗੀ ਹੋਈ ਹੈ। ਤੇ ਉੱਥੇ ਉਹ ਬਣਾਉਣੀ ਸ਼ੁਰੂ ਕਰਤੇ ਜੀ, ਇੱਟਾਂ ਲੈ ਕੇ ਪੱਕੇ ਮਕਾਨ ਨੀਹਾਂ ਕੱਢ ਕੇ ਬਣਾਉਣੀਆਂ ਸ਼ੁਰੂ ਕਰਤੀਆਂ। ਤੇ ਉਹ ਕੱਲ੍ਹ ਪਰਸੋਂ ਵੀ ਪੁਲਿਸ ਆਈ ਸੀਗੀ ਤੇ ਉਹਨਾਂ ਨੇ ਤਾੜਿਆ ਸੀਗਾ ਕਿ ਭਾਈ ਇੱਥੇ ਤੁਸੀਂ ਇਹੋ ਜਿਹਾ ਕੰਮ ਨਾ ਕਰੋ। ਤੇ ਉਹ ਚਲੋ ਕਿਸਾਨਾਂ ਦੇ ਨਾਲ ਜੋ ਉਹਨਾਂ ਦੇ ਡਾਇਲੌਗਸ ਹੋਏ, ਪੁਲਿਸ ਚਲੀ ਗਈ। ਉਸ ਤੋਂ ਬਾਅਦ National Highway Authority of India ਤੇ ਨਗਰ ਪਾਲਿਕਾ ਦੇ ਅਧਿਕਾਰੀ ਉੱਥੇ ਗਏ ਨੇ ਤੇ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੂੰ ਉਹਨਾਂ ਨੇ ਮਾਮਲਾ ਜਿਹੜੇ ਕੇਸ ਦਰਜ ਕਰਾ ਦਿੱਤੇ ਨੇ ਵੀ ਜਿਹੜੇ ਲੋਕ ਇੱਥੇ ਪੱਕੀਆਂ ਉਸਾਰੀਆਂ ਕਰ ਰਹੇ ਨੇ।
ਜੀ, ਬਿਲਕੁਲ।
ਤੇ ਉਹਨਾਂ ਦਾ ਇਹ ਚੀਜ਼ ਹੈਗਾ। ਸੋ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਚੀਜ਼ਾਂ ਚੱਲ ਰਹੀਆਂ ਨੇ, ਮੈਂ ਕਹਿੰਦਾ ਕਿ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਜੋ ਆਲਮੀ ਪੱਧਰ ਤੇ ਜੋ ਇਸ ਸਰਕਾਰ ਦੀ ਥੂ ਥੂ ਹੋ ਰਹੀ ਹੈ ਤੇ ਉਹਨੂੰ ਵੀ ਸਮਝ ਲੈਣਾ ਚਾਹੀਦਾ ਕਿ ਭਾਈ ਇਹ ਜਿਹੜੀ ਚੀਜ਼ ਹੈ ਕਿ ਅਸੀਂ ਸਿੱਧੇ ਤਰੀਕੇ ਦੇ ਨਾਲ ਜੋ ਹੈ ਲੋਕ ਪੱਖੀ ਕੰਮ ਕਰੀਏ, ਨਹੀਂ ਤੇ ਸਾਨੂੰ ਲੋਕਾਂ ਨੇ ਨਕਾਰ ਦੇਣਾ। ਕਾਰਨ ਇਹ ਹੈ ਕਿ ਇਹ ਜਮਹੂਰੀਅਤ ਹੈ।
ਜੀ, ਬਿਲਕੁਲ।
ਠੀਕ ਹੈ, ਇਹ ਰਾਜਿਆਂ ਵਾਲਾ ਮੋਨਾਰਕੀ ਸਿਸਟਮ ਨਹੀਂ ਹੈਗਾ ਇੱਥੇ।
ਬਿਲਕੁਲ ਜੀ, ਬਿਲਕੁਲ।
ਸੋ ਸਰਕਾਰ ਨੂੰ ਇਹ ਸਮਝਣਾ ਚਾਹੀਦਾ, BJP ਵਾਲੇ ਨੂੰ ਵੀ ਸਮਝਣਾ ਚਾਹੀਦਾ ਕਿ ਲੋਕ ਪੱਖੀ ਨਹੀਂ ਤੇ ਤੁਹਾਨੂੰ ਪਤਾ ਹੀ ਹੈ ਵੀ ਜਿਸ ਤਰੀਕੇ ਨਾਲ ਆਪਣੇ ਪੰਜਾਬ ਦੇ ਵਿੱਚ ਵੀ ਭਾਜਪਾ ਦੇ ਆਗੂਆਂ ਦਾ ਕਿਵੇਂ ਵਿਰੋਧ ਹੋ ਰਿਹਾ ਹੈ, ਕਿੱਦਾਂ ਲੱਗੇ ਨੇ ਕਿਸਾਨ ਆਗੂ। ਸੋ ਇਹ ਜਿਹੜੇ ਕਿਸਾਨੀ ਅੰਦੋਲਨ ਹੈ, ਸਿਰਫ ਕਿਸਾਨਾਂ ਤੱਕ ਸੀਮਤ ਨਹੀਂ, ਇਹਦਾ ਜਿਹੜਾ ਅਸਰ ਹੈ ਉਹ ਹਰ ਖੇਤਰ ਦੇ ਉੱਤੇ ਨਜ਼ਰ, ਜੇ ਲਾਗੂ ਹੋ ਜਾਂਦੇ ਨਾ ਤੇ ਉਹ ਹਰ ਖੇਤਰ ਦੇ ਉੱਤੇ ਇਹਦਾ ਅਸਰ ਜਿਹੜਾ ਉਹ ਵੇਖਣ ਨੂੰ ਮਿਲੇਗਾ।
ਬਿਲਕੁਲ। ਇਹਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਨੀ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਤੇ ਸਨ ਵਰਿੰਦਰ ਜੀ, ਜਿਨ੍ਹਾਂ ਦੇ ਨਾਲ ਅਸੀਂ ਕਿਸਾਨੀ ਅੰਦੋਲਨ ਦੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ, ਚਰਚਾ ਕੀਤੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਵੇਖਦੇ ਰਹੋ SMZ News.